ਨਾ ਉਸ ਵਿੱਚ ਦਰਸ਼ਕੀ ਇਹ ਟੂ ਅਟਵਾਇਜ਼ਾ ਕੰਮ ਕਰਦੀਆਂ ਗੱਡੀ ਇੱਕ ਕਾਸ਼ ਦੀ ਗੱਡੀ ਹੈ ਦੇਖੋ ਅੱਛੀਲੀ ਪਰਚੀ ਆ ਤੇ ਠੱਕੇ ਨਾਲ 200 ਦੀ ਪਰਚੀ ਕੱਢ ਰਹੀ ਆ ਹਾਂ ਗਮਨਜੀਤ ਸਿੰਘ ਤੇ ਪਰਸੋਂ ਮੈਂ ਗੱਡੀ ਲੈ ਕੇ ਆਇਆ ਹਾਂ ਤੇ ਮੇਰੇ ਮਗਰ ਆ ਕੇ ਨੇ ਮੇਰੀ ਗੱਡੀ ਹਵਾ ਕੱਢੀ ਨਾਲੇ ਮੇਰੇ ਵੀਰ ਬਾਪਾ ਬੱਟੇ ਮੁੰਡਾ ਸੋੜੇ ਆ ਕਿਹੜੀ ਗੱਲ ਹੋਵਾ ਤੇ ਕਿਹਦੇ 25 ਟਾਹੋ 200 ਰੁਪਏ ਪਰਚੀ ਕੱਢਾਓ ਮੇਰੀ ਮਿਸੇਜ਼ ਠੇਕੇਦਾਰ ਆ ਉਹਨਾਂ ਦੇ ਨਾਂ ਤੇ ਟੈਂਡਰ ਆ ਮੈਂ ਟੈਂਡਰ ਚਲਾ ਕੇ ਮੈਂ ਸਰ ਇੱਕ ਪਰਚੀ ਲੈਣਾ چاہے ਗੱਡੀ 4 ਦਿਨ ਖਾਲੀ ਹੋਏ ਕਿਆ ਚਾਹਤ ਨੇ ਤੇ ਬਾਦ ਖਾਲੀ ਹੋਏ ਚਾਹੇ 2 ਦਿਨ ਬਾਦ ਹੋ ਜੇ ਮੈਂ ਇੱਕ ਪਰਚੀ ਲੈਣਾ ਡੇਲੀ ਪਰਚੀ ਨਹੀਂ ਕੱਟਦਾ ਮੇਰੀ ਜੋ ਪਰਚੀ ਹੈ ਜੂਜਰ ਚਾਰਜਰ ਦਾ ਨਾਮ ਤੇ ਮੇਰਾ ਟੈਂਡਰ ਆ ਖਾਲੀ ਗੱਡੀ ਅੰਦਰ ਆਉਂਦੀ ਆ ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਆ 40-50 ਗੱਡੀਆਂ ਅੰਦਰ ਖਾਲੀ ਖੜੀਆਂ ਜਿਨ੍ਹਾਂ ਕੋਈ ਘਰ ਪਾਰਕਿੰਗ ਨਹੀਂ ਆ ਉਹ ਹੁਣ ਗੁੰਡਾਗਰਦੀ ਦਿਖਾ ਰਿਹਾ ਇੱਥੇ ਗਾਣਾ ਮੰਡੀ 'ਚ ਆਪਣੀਆਂ ਗੱਡੀਆਂ ਕੰਮ ਕਰਦੀਆਂ ਇੱਥੇ ਢੋਆ ਢੋਈ ਜਾਂਦੀਆਂ ਆਰਤੀਆਂ ਦੇ ਮਤਲ ਲਈ ਦੀਆਂ ਗੱਡੀਆਂ ਇੱਥੇ ਦੁਕਾਨਾਂ ਤੇ 200 ਰੁਪਏ ਪਰਚੀ ਨਜਾਇਜ਼ ਲੈਂਦੇ ਆ 80 ਰੁਪਏ ਦਾ ਸਰਕਾਰੀ ਰੇਟ ਆ 10 ਚੱਕੀ ਦਾ ਗੱਡੀ ਦਾ ਕਾਨੂੰਨ ਤੌਰ ਤੇ 80 ਰੁਪਏ ਪਰਚੀ ਸਾਡੇ ਕੋਲ ਲਿਸਟ ਵੀ ਹੈਗੀ ਆ ਪਹਿਲਾਂ ਕੋਈ ਇਦਾਂ ਦੇ ਇੰਨਾਂ ਦਾ ਪਰੇਸ਼ਾਨੀ ਦਾ ਕੋਈ ਪਿਛਾਣੀ ਸੀਗੀ ਅਜੋਂ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਓਦੋਂ ਦਾ ਨੂੰ ਤੰਗ ਕਰਦਾ ਵਾ ਖਾਲੀ ਗੱਡੀਆਂ ਦੀ ਕਦੀ ਨਾ ਪਰਚੀ ਦਿੱਤੀ ਅੰਦਰ ਲਾਉਂਦੀ ਸਾਡੇ ਬਜ਼ੁਰਗ ਵੀ ਇਸੇ ਮੜੀ ਜੇ ਕੰਮ ਕਰਦੇ ਰਹੇ ਨੇ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਆਈ ਜਦੋਂ ਦਾ ਟੈਂਡਰ ਇਹ ਰਿਹੇ ਹੱਥ ਆਇਆ ਏ ਇਹਾਨੂੰ ਬਹੁਤ ਤੰਗ ਕਰਦਾ ਹੈ ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ ਡਰਾਈਵਰਾਂ ਨੂੰ ਕੁੱਟਮਾਰ ਕਰਦਾ ਹੈ ਮੇਰਾ ਨਾਮ ਸ਼ਮੇਂਦਰ ਚੰਗੀ ਦੀ ਇਹ ਟੂਟਵਾਇਦਾ ਕੰਮ ਕਰਦਿਆਂ ਗੱਡੀ ਇੱਕ ਦਾਟਾਂ ਦੀ ਗੱਡੀ ਹੈ ਦੇਖੋ ਅੱਛੀ ਵੀ ਪਰਚੀ ਆ 25 25 ਪਰਚੀ ਕੱਟ ਰਹੀ ਆ ਕੌਣ ਮਨਜੀਤ ਸਿੰਘ ਤੇ ਪਰਸੋਂ ਮੈਂ ਗੱਡੀ ਲੈ ਕੇ ਆਇਆ ਮੇਰੇ ਮਗਰ ਆ ਕੇ ਨੇ ਮੇਰੀ ਗੱਡੀ ਹਵਾ ਕੱਢੀ ਨਾਲੇ ਮੇਰੇ ਵੀਰ ਬਾਗ ਬੱਟੇ ਮੋਂ ਤੋੜੇ ਆ ਕਿਹੜੀ ਗੱਲਾਂ ਹੋ ਗਏ ਨੇ ਕਿਹਦੇ 25 ਘਟਾਓ 200 ਰੁਪਏ 25 ਘਟਾਓ ਮੈਂ ਪਰਚੀ ਨਹੀਂ ਘਟਾਈਏ ਦੋਏ ਪਿਓ ਪਤਾ ਆ ਕੇ ਮੇਰੇ ਨਾਲ ਹੱਤੀ ਪੈ ਗਿਆ ਦੋਵੇਂ ਪਿਓ ਪਤਾ ਆ ਕੇ ਮੇਰੀ ਹਵੇ ਤੈਰ ਜਗਲੀ ਹੋ ਗਿਆ ਉਹ ਕੱਢੀ ਆ ਜੀ ਇੱਕ ਨਿਕਲੀ ਆ ਬਾ ਉਹਦੇ ਵੀਡੀਓ ਬਣੀ ਆ ਮੇਰੇ ਪੇਰ ਬਟਨ ਤੋੜਿਆ ਨਾ ਨੇ ਤੇ ਮੈਨੂੰ ਗਾਲਾ ਗੋਲਾ ਵੀ ਕੱਢਿਆ ਨਾ ਨੇ ਨੇਕ ਪਲੇਨ ਨਹੀਂ ਕੀਤੀ ਮੈਂ ਮੱਲੇ ਮੈਂ ਕੀਤੀ ਗੱਲ ਬੰਦੇ ਨਾ ਬੰਦੇ ਜਦੇ ਨਹੀਂ ਆ ਬੈਠੇ ਫਾਸਲਾ ਕਰ ਲੈਨੇ ਆ ਫਲਾ ਕਰਕੇ ਫੇਰ ਬਾਅਦ ਫੋਕਰਾਗੇ ਕੀ ਚੀਜ਼ ਹੁੰਦੀ ਆਈਆਂ ਨੇ ਪਹਿਣਾ ਚਾਹੀਦਾ ਕਿ ਆਈ ਮਾਰੇ ਬੰਦੇ ਆ ਘਰੀਬੰਦੇ ਆ ਮੇਰਾ ਅੱਜ ਹੱਤੀ ਪਕਲੇ ਦਸੀ ਪੈ ਗਿਆ ਕੱਲ ਹੋਰ ਹੀ ਕੱਲ ਹੋ ਸਕਦਾ ਕੋਈ ਮੈਂ ਕੱਲ ਕੱਲ ਕੱਲੀ ਕੀਤੀ ਆਂ ਕੰਮ ਕਰ ਮੇਰਾ ਜੋਤ ਸਿੰਘ ਨਾਮ ਦਾਣਾ ਮੰਡੀ ਚ ਆਪਣੀਆਂ ਗੱਡੀਆਂ ਕੰਮ ਕਰਦੀਆਂ ਇੱਥੇ ਢੋਆ ਢੋਈ ਜਾਂਦੀਆਂ ਆੜਤੀਆਂ ਦੇ ਮਤਲ ਲਾਈਦੀਆਂ ਗੱਡੀਆਂ ਇੱਥੇ ਦੁਕਾਨਾਂ ਤੇ 200 ਰੁਪਏ ਪਰਚੀ ਨਜਾਇਜ਼ ਲੈਂਦੇ ਆ 80 ਰੁਪਏ ਦਾ ਸਰਕਾਰੀ ਰੇਟ ਆ 10 ਚੱਕੀ ਦਾ ਗੱਡੀ ਦਾ ਕਾਨੂੰਨ ਤੌਰ ਤੇ 80 ਰੁਪਏ ਆ ਪਰਚੀ ਸਾਡੇ ਕੋਲ ਲਿਸਟ ਵੀ ਹੈਗੀ ਆ ਜਿਹਦੇ ਵਿੱਚ 80 ਰੁਪਏ ਰੇਟ ਆ ਤੇ 200 ਰੁਪਏ ਲਿਆ ਜਾਂਦਾ ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਆ ਇਹਦਾ ਕੋਈ ਮਤਲਬ ਮਸਲਾ ਹਲ ਹੋਣਾ ਚਾਹੀਦਾ ਕਿੰਨੇ ਚਿਰ ਤੋਂ ਚੱਲਦਾ ਸਰਾ ਇਹ ਘਟੋ ਘਾਟੇ ਤਿੰਨ ਚਾਰ ਸਾਲ ਹੋ ਗਏ ਜੀ ਇਹ ਕੰਮ ਬੜੀਆਂ ਕੰਪਲੇਂਟਾਂ ਆਈਆਂ ਕੋਈ ਅਰੀ ਸੁਣਵਾਈ ਨਹੀਂ ਹੈਗੀ ਜੇ ਇਹਦਾ ਕੋਈ ਮਸਲਾ ਹਲ ਹੋਣਾ ਚਾਹੀਦਾ ਖਾਲੀ ਗੱਡੀਆਂ ਦੀ ਪਰਚੀ ਮੰਗਣ ਡਿਆ ਕਿੱਥੇ ਖਿਲਾਰੀ ਐ ਦੱਸੋ ਕੋਈ ਪਾਰਕਿੰਗ ਨਹੀਂ ਕੋਈ ਨਹੀਂ ਲੈਣਾ ਨਹੀਂ ਕੋਈ ਦੇਣਾ ਨਹੀਂ ਉਹ ਪਹਿਲਾਂ ਕੋਈ ਇਦਾਂ ਦੇ ਇੰਨਾ ਪਰੇਸ਼ਾਨੀ ਦਾ ਕੋਈ ਹਾਨੀ ਸੀਗੀ ਅਜੋਂ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਓਦੋਂ ਦਾ ਤੰਗ ਕਰਦਾ ਪਿਆ ਖਾਲੀ ਗੱਡੀਆਂ ਦੀ ਕਦੀ ਨਾ ਹੀ ਪਰਚੀ ਦਿੱਤੀ ਅੰਦਰ ਲਾਉਂਦੀ ਸਾਡੇ ਬਜ਼ੁਰਗ ਵੀ ਇਸੇ ਮਾੜੀ ਜੇ ਕੰਮ ਕਰਦੇ ਰਹੇ ਨੇ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਆਈ ਜਦੋਂ ਦਾ ਟੈਂਡਰ ਇਹਦੇ ਹੱਥ ਆਇਆ ਏ ਇਹਾਨੂੰ ਬਹੁਤ ਤੰਗ ਕਰਦਾ ਹੈ ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ ਡਰਾਈਵਰਾਂ ਨੂੰ ਕੁੱਟਮਾਰ ਕਰਦਾ ਹੈ ਹੁਣ ਸਾਡੇ ਪਿਓ ਸਮਾਨ ਸਾਡੇ ਡਰਾਈਵਰ ਭਾਈਚਾਰਾ ਵਿੱਚ ਹੈਗੇ ਨੇ ਉਹਨਾਂ ਦੇ ਕੱਲ ਪਰਸੋਂ ਨੇ ਹੱਥ ਬਟਨ ਤੋੜੇ ਕਮੀਜ਼ ਪਾੜੀ ਹੈ ਮਾਰਨ ਦੀ ਧਮਕੀ ਦਿੱਤੀ ਹੈ ਜੀ 11 ਦੀ ਹਵਾਵਾਂ ਵੀ ਕਰਦਾ ਹੈ ਦੁਕਾਨਾਂ ਦੇ ਆ ਕੇ ਖਲਤੀ ਗੱਡੀਆਂ ਦੀ ਸਾਡੇ ਕੋਲ 10 ਟੈਰੀ ਗੱਡੀ ਹੈ ਜੀ ਪਰਚੀ ਉਹਦਾ ਕਾਨੂੰਨੀ ਤੌਰ ਤੇ ਤੇ ਪਰਚੀ 80 ਰੁਪਏ ਏ ਧੱਕੇ ਨਾਲ ਕੋ 200 ਲੈਂਦਾ ਆਹੀਂ ਬੜੀ ਵਾਰੀ ਕੰਪਲੀਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਠੇਕੇਦਾਰ ਦੀ ਵਾਈਫ ਆ ਜੀ ਇਹਨੇ ਪਿਛਲੀ ਵਾਰੀ ਜੋ ਫਾਇਰ ਕੀਤਾ ਜਮਾਨਤੀ ਆਇਆ ਏ ਉਹਦੇ ਕਰਕੇ ਠੇਕਾ ਦੇ ਨੂੰ ਮਿਲਣਾ ਨਹੀਂ ਇਹਨੇ ਆਪਣੀ ਵਾਈਫ ਦੇ ਨਾਂ ਤੇ ਲਿਆ ਤੇ ਧੱਕਾ ਨਾਲ ਗੁੰਡੇ ਕਰਦੀ ਪਰਚੀ ਵਾਦ ਲੈਂਦਾ ਜੀ ਮੇਰੀ ਮਿਸਿਸ ਠੇਕੇਦਾਰ ਆ ਉਹਨਾਂ ਦੇ ਨਾਂ ਤੇ ਟੈਂਡਰ ਆ ਮੈਂ ਟੈਂਡਰ ਚਲਾ ਕੇ ਮੈਂ ਸਰ ਇੱਕ ਪਰਚੀ ਲੈਣਾ چاہے ਗੱਡੀ 4 ਦਿਨ ਖਾਲੀ ਹੋਏ چاہے 4 ਦਿਨ ਦੇ ਬਾਅਦ ਖਾਲੀ ਹੋਏ ਚਾਹੇ 2 ਦਿਨ ਬਾਅਦ ਹੋ ਜੇ ਮੈਂ ਇੱਕ ਪਰਚੀ ਲੈਣਾ ਡੈਲੀ ਪਰਚੀ ਨਹੀਂ ਕੱਟਦਾ ਮੇਰੀ ਜੋ ਪਰਚੀ ਹੈ ਯੂਜਰ ਚਾਰਜਰ ਦਾ ਤੇ ਮੇਰਾ ਟੈਂਡਰ ਆ ਖਾਲੀ ਗੱਡੀ ਅੰਦਰ ਆਉਂਦੀ ਆ ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਆ 40-50 ਗੱਡੀਆਂ ਅੰਦਰ ਖਾਲੀ ਖੜੀਆਂ ਜਿਨ੍ਹਾਂ ਕੋਈ ਘਰ ਪਾਰਕਿੰਗ ਨਹੀਂ ਆ ਉਹ ਹੁਣ ਗੁੰਡਾਗਰਦੀ ਦਿਖਾ ਰਿਹਾ ਇੱਥੇ ਗੁੰਡਾਗਰਦੀ ਦਿਖਾ ਰਹੇ ਆ ਉਹਨਾਂ ਨੂੰ ਪਹਿਲੀਆਂ ਗੰਦੀਆਂ ਆਤਾ ਪਈਆਂ ਨੇ ਗੱਡੀਆਂ ਲਾਉਣ ਦੀਆਂ ਉਸ ਆਰਪੀ ਤੇ 3-4 ਜਿਹੜੇ ਆਪਣੇ ਫੜ ਜੋ ਜ਼ਿੰਮੇਵਾਰ ਦਾ ਵਾ ਇਹਨਾਂ ਦੀਆਂ ਦੁਕਾਨਾਂ ਨੇ ਇਹ ਦੁਕਾਨ ਦੀ ਰਜਿਸਟਰੀ ਆ ਫੜ ਕਿਸ ਦਾ ਨਹੀਂ ਆ ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸਾਂ ਵਾਸਤੇ ਜ਼ਿੰਮੇਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੀ ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ 파ਟਾ ਢਾ ਇਹ 파ਟਾ ਢਾ ਜੋ ਵੀ ਢਾਡੇ ਇਹ ਜ਼ਿੰਮੇਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ ਬਾਕੀ ਜੋ ਇਹ ਮੰਨ ਇਹ ਗੱਡੀਆਂ ਦੇ ਡਰਾਈਵਰ ਆ ਜੋ ਮਾਲਕ ਆ ਇਹਨਾਂ ਨੂੰ ਪ੍ਰਾਣੀਆਂ ਆਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚਲ ਜਾਂਦੇ ਆ ਕਿਹ ਕੋ ਘਰ ਪਾਰਕਿੰਗ ਨਹੀਂ ਆ ਹੁਣ ਜੂਜਰ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਆ ਮੈਂ ਇਹਨਾਂ ਕੋ ਪੱਤੀ ਮੰਗਦਾ ਕਿ ਜੋ ਵੀ 80 ਰੁਪਏ 100 ਰੁਪਏ ਡੇਲੀ ਦੀ ਮੈਨੂੰ ਪੱਤੀ ਦੋ ਯਾਨੀ ਕਿ 80 ਰੁਪਏ ਦਾ ਟੈਰੀ ਦੀ ਪੱਤੀ ਆ ਤੇ 2400 ਰੁਪਏ ਮਹੀਨੇ ਦਾ ਬਣਦਾ 9 ਮਹੀਨੇ ਗੱਡੀਆਂ ਖਾਲੀ ਲਾਉਂਦੇ ਆ ਤਕਰੀਬਨ 22000 ਰੁਪਏ ਬਣਦਾ ਜੀ ਹਾਂਜੀ ਉਹਦੇ ਤੋਂ ਹੁਣ ਇਹ ਖਫਾ ਹੋ ਕੇ ਮੇਰੇ ਤੇ આરોਪ ਲਾ ਰਹੇ ਆ ਹਾਂਜੀ ਜੋ ਕਿ ਮੈਂ ਸਹੀ ਕੰਮ ਕਰ ਰਿਹਾ ਹਾਂ ਇਹ ਮੈਨੂੰ ਕਰਨ ਨਹੀਂ ਦੇਣਦੇ ਕੋਸ ਵਿੱਚੋਂ ਆਰਤੀ ਨੇ ਤੇ ਕੋਹ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਗਾ ਤੇ ਤੇਰੇ ਨਾਲ ਉਹ ਕਰਨਾਗੇ ਜੀ ਕਰਨਾ ਸਰ ਮੈਂ 80 ਲੱਖ ਰੁਪਇਆ ਪੰਜਾਬ ਗਵਰਨਮੈਂਟ ਨੂੰ ਦਿੱਤਾ ਤੇ ਮੈਂ ਇਨ੍ਹਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗਵਰਨਮੈਂਟ ਨੂੰ ਪੈਸੇ ਦੇਣੇ ਆ ਮੈਂ ਆਪਣੇ ਘਰੋਂ ਤੇ ਪੈਸੇ ਨਹੀਂ ਦੇਣੀ ਤੇ ਜੋ ਵੀ ਆ ਡੀਐਨਟੀ ਆ ਮੈਂ ਤੁਹਾਨੂੰ ਦੇ ਦਿੰਦਾ ਡੀਐਨਟੀ ਆ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿੰਸ ਵੀ ਲੱਗਦੀ ਆ ਗਵਰਨਮੈਂਟ ਦੀ ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕदार ठेकेदार ਹੈਗਾ ਉਹਦੇ ਵਿੱਚ ਲਿਖਤੀ ਰਿਟਰਨ ਆ ਤੇ ਜੋ ਇਹ ਮੇਰੇ ਤੇ આરોਪ ਲਾ ਰਿਆ ਬੇਮੁਨਾਵਿਆ ਇਹ ਵੱਲੋਂ ਕੰਪਲੀਟ ਐਡੀਐਮ ਸਾਹਿਬ ਨੂੰ ਦਿੱਤੀ ਆ ਬਾਈ ਡਾਕ ਤੇ ਸੈਕਟੀ ਸਾਹਿਬ ਨੂੰ ਦਿੱਤੀ ਆ ਡੀਐਮੋ ਗਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰਿਹਾ ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ ਇਹ ਜੇ ਮੰਨ ਲਓ 80 ਰੁਪਏ ਦੀ ਦਾ ਚੱਕੀ ਦੀ ਪਰਚੀ ਆ ਤੇ ਮੰਡੀ ਦੇ ਅੰਦਰ ਠਿਕ ਹੋਣਾ ਚਾਹੀਦਾ ਕੰਡਾ ਕਿ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ ਮੈਂ ਉਹ ਪਰਚੀ ਲੈਣ ਦਾ ਹੱਕਦਾਰ ਆ ਜਦੋਂ ਗੱਡੀ ਮੰਡੀ ਦੇ ਗੇਟ ਤੋਂ ਬਾਹਰ ਚਲ ਜਾਂਦੀ ਆ ਤੇ ਦੁਬਾਰਾ ਅੰਦਰ ਆਉਂਦੀ ਆ ਮੈਂ ਟ੍ਰੀ ਫੀਸ ਲੈਣ ਦਾ ਹੱਕਦਾਰ ਆ